ਜਿਹੜਾ ਵਾ ਲੈ ਕੇ ਪੁਲਿਸ ਸਮਰ ਲੈ ਕੇ ਹੋਰ ਤੇ ਨਾਲ ਕੋਈ ਬੇਸ਼ੀ ਨਾਲ ਗੱਲਬਾਤ ਕਰਾਂਗੇ ਹਾਂਜੀ ਪਹਿਲੇ ਮੈਂ ਦੱਸ ਚੁੱਕਾ ਹਾਂ ਇਹ ਤੁਹਾਨੂੰ ਕਿ ਜਿਹੜਾ ਸਰਵਜੀਤ ਸਾਹੀ ਹੈਗਾ ਵਾ ਮਿੱਟਲੂ ਗਿਆ ਮਹਤਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ ਚਾਰ ਪਰਚੇ ਦਰਜ ਐ ਐਡੀਪੀਐਸ ਦੇ ਜਿਹੜਾ ਸੌਰਵ ਹੈ ਇਹਤੇ ਵੀ ਐਡੀਪੀਐਸ ਦੇ ਪਰਚੇ ਦਰਜਾ ਗਿਆ ਔਰ ਅਜੀਤ ਕੁਮਾਰ ਜਿਹੜਾ ਹੈ ਇਹਤੇ ਵੀ ਕੇਸ ਰਿਸਟਰਡ ਆ ਔਰ ਇਹ ਆਪਸ ਦੇ ਵਿੱਚ ਸੌਰਵ ਤੇ ਅਜੀਤ ਕੁਮਾਰ ਜਿਹੜੇ ਆਪਸ ਚੀਜ਼ਾਂ ਖਾਲਾ ਨੇ ਰਹਿਣ ਵਾਲੇ ਕਿੱਥੋਂ ਨੇ ਇਹ ਦੋਨੇ ਜਿਹੜੇ ਹੈਗੇ ਆ ਗੁਣਾਣਕਪੁਰਾ ਦੇ ਰਹਿਣ ਵਾਲੇ ਨੇ ਗੁਣਾਣਕਪੁਰਾ ਨਾਲ ਕੁਦਰ ਦੇ ਦੋ ਔਰ ਤੀਸਰਾ ਜਿਹੜਾ ਸਰਵਜੀ ਸਭੀ ਇਹ ਬੀਟਲ ਝੁਗਿਆ ਮਹਤਪੁਰ ਦਾ ਰਹਿਣ ਵਾਲਾ ਹੈ ਸਰ ਇਹਨਾਂ ਕੋ ਹੋਰ ਕੀ ਬਰਾਮਦ ਹੋਇਆ ਜੀ ਇਹਨਾਂ ਕੋਲ ਇੱਕ ਮੋਟਰਸਾਈਕਲ ਤੇ ਜਿੱਦ ਤੱਕ ਕੋਈ ਬਰਾਮਦ ਕੀਤਾ ਹੈ ਬਾਕੀ ਅਸੀਂ ਹੋਰ ਇਹਨਾਂ ਕੋ ਜਿਹੜਾ ਬਰੀਕੀ ਦੇ ਨਾਲ ਪੁਚੇ ਚ ਕਰ ਰਹੇ ਹਾਂ ਉਹਦੇ ਵਿੱਚ ਹੋਰ ਜਿਪ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ ਕਿ ਕਿੱਥੋਂ ਇਹ ਲੈ ਕੇ ਜਾਂਦੇ ਸੀਗੇ ਤੇ ਕਿੱਥੇ-ਕਿੱਥੇ ਵੇਚਦੇ ਸੀਗੇ ਸਰ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਇਹਨਾਂ ਦਾ ਆਪਣਾ ਜਾਂ ਚੋਰੀ ਦਾ ਹੈ ਉਹ ਮੋਟਰਸਾਈਕਲ ਜਿਹੜਾ ਹੈਗਾ ਵਾ ਉਹ ਸਰਵਜੀਤ ਸਿੰਘ ਸਾਹੀ ਦੇ ਕਿਸੇ ਜਾਣਕਾਰ ਦਾ ਉਹ ਵੀ ਸਾਡਾ ਇਹ ਜਿਹੜਾ ਪਲਸਰ ਬਲੈਕ ਵਾਲੇ ਰੰਗ ਦਾ ਵਾ ਉਹ ਵੀ ਸਾਰਾ ਅਸੀਂ ਉਹ ਆਰਸੀ ਔਰ ਦੂਜਾ ਸਾਰਾ ਵੈਰੀਫਾਈ ਕਰਾ ਰਹੇ ਆਂ ਕਿ ਜੋ ਇਹ ਕਹਿ ਰਿਹਾ ਸਹੀ ਕਹਿ ਰਿਹਾ ਜਾਂ ਆ ਕਿ ਇਹ ਜਾਂ ਚੋਰੀ ਦਾ ਜਾਂ ਦੂਸਰਾ ਉਹ ਵੀ ਅਸੀਂ ਜਿਹੜਾ ਉਹ ਐਂਗਲ ਵਿੱਚ ਦੇਖ ਰਹੇ ਆਂ ਸਰ ਨਕੋਦਰ ਤੇ ਜਦੋਂ ਮਜ਼ਾ ਕਰ ਜਿਹੜੇ ਆ ਗੋਲੀਆਂ ਛਾੜ ਹੋ ਰਹੀਆਂ ਨੇ ਮੈਡੀਕਲ ਸਟੋਰਾਂ ਦੀ ਜਾਂਚ ਕਰੋ ਤਾਂ ਕਰਾਓ ਮੈਡੀਕਲ ਸਟੋਰ ਜਿਹੜੇ ਨੇ ਜੀ ਮੈਡੀਕਲ ਸਟੋਰਾਂ ਤੇ ਆਲਰੇਡੀ ਅਸੀਂ ਜਿਹੜਾ ਵਾ ਡਰਗ ਇੰਸਪੈਕਟਰ ਨੂੰ ਲੈ ਕੇ ਤੇ ਪਿਛਲੇ ਹਫਤੇ ਅਸੀਂ ਰੇਡ ਕੀਤਾ ਸੀਗਾ ਨੂਰਮਲ ਦੇ ਤੇ ਨਕੌਦਰ ਦੇ ਜਿਹੜੇ ਕੁਝ ਵਤਨਾਮ ਜਿਹੜੇ ਸੀਗੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਔਰ ਦੂਸਰਾ ਵੀ ਹੈ ਬਟ ਇਹ ਜਿਹੜੇ ਹੈਗੇ ਆ ਇਹ ਮਧਪੁਰ ਸਾਈਡ